ਸ਼੍ਰੀ ਗੁਰੂ ਰਾਮਦਾਸ ਅਰਬਨ ਅਸਟੇਟ, ਅਜਨਾਲਾ ਰੋਡ, ਅੰਮ੍ਰਿਤਸਰ ਵਿਖੇ ਅੰਮ੍ਰਿਤਸਰ ਵਿਕਾਸ ਅਥਾਰਟੀ ਪੁੱਡਾ ਦਾ ਦਫ਼ਤਰ ਹੈ, ਜਿੱਥੇ ਲੋਕ ਆਪਣੀਆਂ ਕਲੋਨੀਆਂ ਦੇ ਨਕਸ਼ੇ ਪਾਸ ਕਰਵਾਉਣ ਵਾਸਤੇ ਆਉਂਦੇ ਹਨ ਅਤੇ ਪੁੱਡਾ ਦਫ਼ਤਰ ਵੱਲੋਂ ਹੀ ਉਹਨਾਂ ਨੂੰ ਹਿਦਾਇਤ ਦਿੱਤੀ ਜਾਂਦੀ ਹੈ ਕਿ ਕਲੋਨੀ ਦਾ ਨਕਸ਼ਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਅਤੇ ਕਿੰਨੀ ਸੜਕ ਹੋਣੀ ਚਾਹੀਦੀ ਹੈ। ਪਰ ਦੇਖਣ ਨੂੰ ਇਹ ਆ ਰਿਹਾ ਹੈ ਕਿ ਪੁੱਡਾ ਦਫ਼ਤਰ ਅੰਮ੍ਰਿਤਸਰ ਨੂੰ ਜਾਣ ਵਾਲਾ ਰਸਤਾ ਹੀ ਨਹੀਂ ਹੈ, ਕਿਉਂਕਿ ਜਿਹੜਾ ਮੇਨ ਰਸਤਾ ਹੈ ਉਹ ਪਿਛਲੇ ਸਮੇਂ ਤੋਂ ਪੁੱਟਿਆ ਹੋਇਆ ਹੈ ਅਤੇ ਜਿਹੜੇ ਲੋਕ ਕੰਮ ਕਰਵਾਉਣ ਦਫ਼ਤਰ ਆਉਂਦੇ ਹਨ, ਉਹਨਾਂ ਨੂੰ ਸਰਵਿਸ ਲੇਨ ਤੋਂ ਹੋ ਕੇ ਦਫ਼ਤਰ ਜਾਣਾ ਪੈਂਦਾ ਹੈ। ਇਸ ਸੰਬੰਧ ਵਿੱਚ ਪੁੱਡਾ ਦਫ਼ਤਰ ਵਿੱਚ ਤੈਨਾਤ ਅਧਿਕਾਰੀ ਸਿਵਲ ਇੰਜੀਨੀਅਰ ਚਰਨਜੀਤ ਸਿੰਘ ਨੇ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਬਰਸਾਤ ਦਾ ਮੌਸਮ ਹੋਣ ਕਾਰਨ ਲੁੱਕ ਦੇ ਪਲਾਂਟ ਬੰਦ ਹਨ, ਇਸ ਕਰਕੇ ਇਹ ਸੜਕ ਨਹੀਂ ਬਣ ਰਹੀ। ਜਦੋਂ ਅਸੀਂ ਉਹਨਾਂ ਨਾਲ ਕੈਮਰੇ ਰਾਹੀਂ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਇੰਟਰਵਿਊ ਕਰਨ ਤੋਂ ਮਨਾ ਕਰ ਦਿੱਤਾ। ਇਸੇ ਤਹਿਤ ਹੀ ਪੁੱਡਾ ਦਫ਼ਤਰ ਵਿੱਚ ਕੰਮ ਕਰਵਾਉਣ ਆਏ ਕਿਸਾਨ ਆਗੂ ਨੇ ਆਖਿਆ ਕਿ ਇੱਕ ਪਾਸੇ ਪੰਜਾਬ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਤਹਿਤ ਐਕਵਾਇਰ ਕਰ ਰਹੀ ਹੈ, ਉਹਨਾਂ ਨੇ ਆਖਿਆ ਕਿ ਦੂਜੇ ਪਾਸੇ ਪੁੱਡਾ ਭਵਨ ਨੂੰ ਜਾਣ ਵਾਲਾ ਸਰਕਾਰ ਕੋਲ ਰਸਤਾ ਹੀ ਨਹੀਂ ਬਣਿਆ ਅਤੇ ਕਿਸਾਨਾਂ ਦੀ ਜ਼ਮੀਨਾਂ ਐਕਵਾਇਰ ਕਰਕੇ ਕਿਵੇਂ ਵਿਕਾਸ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਜਦੋਂ ਪੁੱਡਾ ਦੇ ਮੁੱਖ ਪ੍ਰਬੰਧਕ ਨਿਤੇਸ਼ ਕੁਮਾਰ ਜੈਨ ਦੇ ਦਫ਼ਤਰ ਪੁੱਜੇ ਤਾਂ ਉਹ ਆਪਣੇ ਦਫ਼ਤਰ ਵਿੱਚ ਮੌਜੂਦ ਹੀ ਨਹੀਂ ਸਨ, ਕਿਉਂਕਿ ਉਹਨਾਂ ਕੋਲ ਜਲੰਧਰ ਦਾ ਚਾਰਜ ਹੈ ਅਤੇ ਅੰਮ੍ਰਿਤਸਰ ਦਾ ਐਡੀਸ਼ਨਲ ਚਾਰਜ ਹੈ। ਜਾਣਕਾਰੀ ਅਨੁਸਾਰ ਹਫ਼ਤੇ ਵਿੱਚ ਇੱਕ ਦੋ ਦਿਨ ਹੀ ਉਹ ਇੱਥੋਂ ਦਾ ਕੰਮ ਦੇਖਦੇ ਹਨ।
ਇਸ ਵੇਲੇ ਅਸੀਂ ਅਜਨਾਲਾ ਰੋਡ, ਏਅਰਪੋਰਟ ਰੋਡ ਤੇ ਖੜ੍ਹੇ ਹਾਂ, ਜਿੱਥੇ ਪੁੱਡਾ ਦਾ ਦਫ਼ਤਰ ਵੀ ਹੈ। ਤਸਵੀਰਾਂ ਮੈਂ ਇੱਕ ਵਾਰ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦੇਵੇ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ, ਇਹ ਸੜਕ ਜਿਹੜੀ ਹੈ ਪੁੱਡਾ ਦਫ਼ਤਰ ਨੂੰ ਜਾਣ ਵਾਲੀ ਸੜਕ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਪੁੱਡਾ ਦਫ਼ਤਰ ਨੂੰ ਜਾਣ ਵਾਲੀ ਸੜਕ ਤੇ ਥਾਂ ਥਾਂ ਤੇ ਮਸ਼ੀਨਰੀ ਖੜ੍ਹੀ ਹੈ, ਪਰ ਇੱਕ ਰਸਤਾ ਜਿਹੜਾ ਉਹ ਸਰਵਿਸ ਲੇਨ ਦਾ ਹੈ, ਪਰ ਜਿਹੜਾ ਮੇਨ ਰਸਤਾ ਉਹ ਬਿਲਕੁਲ ਪੁੱਡਾ ਦਫ਼ਤਰ ਦਾ ਬੰਦ ਹੈ। ਪਰ ਜਦੋਂ ਇਸ ਦੇ ਸੰਬੰਧ ਵਿੱਚ ਅਸੀਂ ਪੁੱਡਾ ਦਫ਼ਤਰ ਦੇ ਅਧਿਕਾਰੀ ਚਰਨਜੀਤ ਸਿੰਘ ਹੋਣਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਬਰਸਾਤਾਂ ਦਾ ਮੌਸਮ ਹੈ, ਇਸ ਕਰਕੇ ਲੁੱਕ ਦਾ ਕੰਮ ਨਹੀਂ ਹੋ ਰਿਹਾ, ਇਸ ਕਰਕੇ ਕੰਮ ਬੰਦ ਪਿਆ ਤੇ ਸੜਕ ਤਾਂ ਬੰਦ ਕੀਤੀ ਹੈ। ਪਰ ਤਸਵੀਰਾਂ ਤੁਸੀਂ ਇਹ ਲਗਾਤਾਰ ਦੇਖ ਰਹੇ ਹੋ, ਅਗਰ ਪੁੱਡਾ ਦਫ਼ਤਰ ਦੇ ਜਾਣ ਵਾਲੀ ਸੜਕ ਹੀ ਬੰਦ ਹੈ ਤੇ ਉਹ ਲੋਕਾਂ ਨੂੰ ਕੀ ਇਨਸਾਫ ਦੇਣਗੇ ਜਾਂ ਲੋਕਾਂ ਦੇ ਕੀ ਸਹੀ ਤਰ੍ਹਾਂ ਨਕਸ਼ੇ ਬਣਾਉਣਗੇ? ਕਿਉਂਕਿ ਗੱਲ ਹੈਰਾਨੀਯੋਗ ਹੈ ਕਿ ਜਿਹੜਾ ਪੁੱਡਾ ਦਫ਼ਤਰ ਹੈ, ਲੋਕਾਂ ਨੂੰ ਵੱਖ-ਵੱਖ ਕਲੋਨੀਆਂ ਕੱਟਣ ਦੇ ਵਿੱਚ ਜਦ ਲੋਕੀ ਪੈਰਾਮੀਟਰ, ਕਲੋਨੀ ਦਾ ਕੀ ਪੈਰਾਮੀਟਰ ਹੋਣਾ ਚਾਹੀਦਾ ਜਾਂ ਕਲੋਨੀ ਦੇ ਕੀ ਨਿਯਮ ਹੋਣੇ ਚਾਹੀਦੇ, ਉਹ ਤੈਅ ਕਰਦਾ ਹੈ। ਪਰ ਤੁਸੀਂ ਇੱਕ ਵਾਰ ਫਿਰ ਤਸਵੀਰਾਂ ਵੇਖੋ ਵੀ ਜਿਹੜੀ ਪੁੱਡਾ ਕਲੋਨੀ ਦੀ ਆਪਣੀ ਸੜਕ ਹੈ, ਆਪਣੀ ਸੜਕ ਨਹੀਂ ਬਣ ਪਾ ਰਹੀ ਉਹਨਾਂ ਕੋਲ ਪਿਛਲੇ, ਕਿਉਂਕਿ ਦਫ਼ਤਰ ਲਗਭਗ ਜਨਵਰੀ ਮਹੀਨੇ ਇੱਥੇ ਆ ਚੁੱਕਾ ਸੀ। ਨਵਾਂ ਦਫ਼ਤਰ ਇੱਥੇ ਏਅਰਪੋਰਟ ਰੋਡ 'ਤੇ ਜਿਹੜਾ ਬਣਿਆ ਪੁੱਡਾ ਕਲੋਨੀ ਦੇ ਵਿੱਚ, ਉੱਥੇ ਹੀ ਦਫ਼ਤਰ ਆਇਆ, ਪਰ 6-7 ਮਹੀਨੇ ਹੋ ਗਿਆ, ਇਹ ਸੜਕ ਨਹੀਂ ਬਣ ਪਾਈ ਇਹਨਾਂ ਕੋਲ। ਤੇ ਇਹ ਲੋਕਾਂ ਨੂੰ ਕੀ ਕਹਿਣਗੇ ਤੇ ਲੋਕਾਂ ਕੋਲ ਕੀ ਕਹਿ ਸਕਦੇ ਵੀ ਲੋਕਾਂ ਕੋਲ ਕੰਮ ਕਰਵਾਉਣਗੇ ਸਹੀ? ਸਾਡੇ ਨਾਲ ਕੁਝ ਲੋਕ ਵੀ ਮੌਜੂਦ ਹਨ ਜਿਹੜੇ ਇੱਥੇ ਕੰਮ ਕਰਵਾਉਣ ਵਾਸਤੇ ਆਏ ਹਨ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅਗਰ ਪੁੱਡਾ ਦਫ਼ਤਰ ਨੂੰ ਜਿਹੜੀ ਜਾਣ ਵਾਲੀ ਸੜਕ ਆ ਉਹ ਹੀ ਨਹੀਂ ਬਣਾ ਪਾਈ ਤੇ ਪੁੱਡਾ ਦਫ਼ਤਰ ਕੀ ਗੱਲ ਆਪਣਾ ਕੰਮ ਸਹੀ ਕਰ ਪਾਉਂਦਾ ਹੋਊਗਾ? ਤੇ ਗੱਲਬਾਤ ਕਰਦੇ ਹਾਂ ਜੀ। ਭਾਜੀ, ਕਿੱਥੋਂ ਤੁਸੀਂ ਆਏ ਹੋ? ਕੀ ਕੰਮ ਕਰਵਾਉਣ ਵਾਸਤੇ ਅੱਜ ਆਏ ਸੀ ਤੇ ਕੀ ਕਹਿਣਾ ਚਾਹੁੰਦੇ ਹੋ? ਤੇ ਦੇਖੋ, ਪੁੱਡਾ ਦਫ਼ਤਰ ਨੂੰ ਜਿਹੜੀ ਸੜਕ ਜਾਂਦੀ ਉਹ ਹੀ ਨਹੀਂ ਸਹੀ ਹੈਗੀ ਤੇ ਕੀ ਇਹ ਦਫ਼ਤਰ ਕੰਮ ਸਹੀ ਕਰਦਾ ਹੋਊਗਾ ਜੀ?
ਅਸੀਂ ਅੱਜ ਜਿਹੜੀ ਲੈਂਡ ਪੂਲਿੰਗ ਪਾਲਿਸੀ, ਜਿਹੜੀ ਭਗਵੰਤ ਮਾਨ ਨੇ ਪਾਲਿਸੀ ਕੱਢੀ ਆ, 4400 ਕਿੱਲਾ ਅੰਮ੍ਰਿਤਸਰ ਦਾ ਐਕਵਾਇਰ ਕੀਤਾ, ਉਹਦੇ ਵਿਰੋਧ ਦੇ ਵਿੱਚ ਅਸੀਂ ਹਲਫੀਆ ਬਿਆਨ ਆਪਣੀ ਪਿੰਡ ਦੀ ਜ਼ਮੀਨ, ਪਿੰਡ ਝੰਜੋਟੀ ਜ਼ਮੀਨ ਆ, ਉਹਦੇ ਵਿਰੋਧ ਦੇ ਵਿੱਚ ਉਹਦਾ ਅਸੀਂ ਨੋਟੀਫਿਕੇਸ਼ਨ ਆਪਾਂ ਜਮ੍ਹਾਂ ਕਰਾਉਣ ਆਏ ਆ ਪੁੱਡਾ ਦੇ ਦਫ਼ਤਰ ਦੇ ਵਿੱਚ। ਤੁਸੀਂ ਵੇਖੋ ਪਿੱਛੇ ਪੁੱਡਾ ਦੇ ਦਫ਼ਤਰ ਦਾ ਹਾਲ ਵੇਖ ਲਓ। ਪੁੱਡਾ ਦੇ ਦਫ਼ਤਰ ਦਾ ਆਪਣਾ ਵਿਕਾਸ ਨਹੀਂ ਹੈ ਤੇ 4400 ਅੰਮ੍ਰਿਤਸਰ ਦਾ 4400 ਕਿੱਲਾ ਐਕਵਾਇਰ ਜਿਹੜਾ ਪੁੱਡਾ ਨੇ ਕਰਨਾ, ਉਹਦਾ ਵਿਕਾਸ ਕਿੱਦਾਂ ਹੋਊਗਾ? ਇੱਥੇ ਵੱਡੇ ਵੱਡੇ ਖੱਡੇ ਪਏ ਆ, ਗੱਡੀਆਂ ਦੇ ਲੰਘਣ ਵਾਸਤੇ ਜਗ੍ਹਾ ਨਹੀਂ ਹੈਗੀ। ਪੁੱਡਾ ਇਹ ਜੇਲ੍ਹ ਆ, ਜੇਲ੍ਹ ਨੂੰ 4 ਸਾਲ ਹੋ ਗਏ ਆ, ਵਿਕਾਸ ਦੇ ਰਸਤੇ ਤੇ ਜੇਲ੍ਹ ਚੱਲ ਰਹੀ ਆ, ਪਰ ਇਹ ਜੇਲ੍ਹ ਦਾ ਜਿਹੜਾ ਤੁਸੀਂ ਹਾਲਾਤ ਵੇਖ ਲਓ, ਇਹ ਜੇਲ੍ਹ ਨਹੀਂ ਅਜੇ ਤੱਕ ਇਹਨਾਂ ਕੋਲ, ਇਹਨਾਂ ਜੇਲ੍ਹ ਦਾ ਵਿਕਾਸ ਨਹੀਂ ਹੋਇਆ ਤੇ ਬਾਕੀ ਇਹਨਾਂ ਨੇ ਪਿੰਡਾਂ ਦੇ ਵਿੱਚ ਝੰਜੋਟੀ, ਰਾਜਾ ਸਾਂਸੀ, ਬੱਲ ਚੰਦਰ, ਤੋਲਾ ਨੰਗਲ, ਚੈਨਪੁਰ, ਇਹਨਾਂ ਦੀ ਜ਼ਮੀਨ ਅਕਵਾਇਰ ਕਰਨ ਜਾ ਰਹੀ ਆ ਪੁੱਡਾ। ਉਹਨਾਂ ਦਾ ਵਿਕਾਸ ਕਿੱਦਾਂ ਕਰ ਲੂਗੀ ਜੇ 4 ਸਾਲ ਦਾ ਵਿਕਾਸ ਜੇਲ੍ਹ ਦਾ, ਇੱਕ ਸ਼ਹਿਰ ਦੇ ਵਿੱਚ ਜੇਲ੍ਹ ਪੈ ਰਹੀ ਆ, ਉਹਦਾ ਨਹੀਂ ਵਿਕਾਸ ਹੋ ਰਿਹਾ ਤੇ ਉਹਨਾਂ ਦਾ ਕਿੱਦਾਂ ਵਿਕਾਸ ਕਰ ਲੂਗੀ? ਇਹ 4400 ਕਿੱਲਾ ਕਿਸਾਨਾਂ ਦੀ ਜ਼ਮੀਨ ਆ, ਕਿਸੇ ਦੀ 4 ਕਿੱਲੇ, ਕਿਸੇ ਦੀ 5 ਕਿੱਲੇ, ਉਹਨਾਂ ਦਾ ਸਾਰਾ ਸਾਰਾ ਪਰਿਵਾਰ 10-10 ਜੀ ਉਸ ਜ਼ਮੀਨ ਦੇ ਉੱਤੇ ਡਿਪੈਂਡ ਆ। ਉਹ 6 ਮਹੀਨੇ ਨੂੰ ਉਡੀਕਦੇ ਆ ਵੀ ਸਾਡੀ ਫਸਲ ਆਊਗੀ, ਸਾਡਾ 6 ਮਹੀਨੇ ਦਾ ਗੁਜ਼ਾਰਾ ਚੱਲ, ਸਾਡਾ ਆਉਣ ਵਾਲੇ ਸਮੇਂ ਦਾ ਗੁਜ਼ਾਰਾ ਆਊਗਾ। ਲੋਕਾਂ ਦੇ ਬੱਚਿਆਂ ਦੇ ਸਕੂਲ ਪੜ੍ਹਦੇ ਆ, ਉਹਨਾਂ ਦੀ ਫੀਸ ਜਮ੍ਹਾਂ ਹੋਣੀ ਆ। ਕਈ ਚੀਜ਼ਾਂ ਸਾਡੀਆਂ ਜ਼ਮੀਨਾਂ ਦੇ ਨਾਲ ਜੁੜੀਆਂ, ਪਰ ਭਗਵੰਤ ਮਾਨ ਦੀ ਜਿਹੜੀ ਨਵੀਂ ਪਾਲਿਸੀ ਆ, ਇਹ ਕਿਸਾਨਾਂ ਦਾ ਬੇੜਾ ਗਰਕ ਕਰਨ ਜਾ ਰਹੀ ਆ। ਤੇ ਪੁੱਡਾ ਦਾ ਪਹਿਲਾਂ ਬੇੜਾ ਗਰਕ ਹੋਇਆ, ਇਹ ਤੁਸੀਂ ਆਪ ਵੇਖ ਸਕਦੇ ਜੋ, ਕੈਮਰਾਮੈਨ ਨੂੰ ਤੁਸੀਂ ਦਿਖਾ ਸਕਦੇ ਜੋ ਇਹਨਾਂ ਦੀ ਕੀ ਹਾਲਾਤ ਆ, ਜੇਲ੍ਹ ਦੀ ਕੀ ਹਾਲਾਤ ਆ। 4 ਸਾਲ 5 ਸਾਲ ਦੇ ਵਿੱਚ ਇਹਨਾਂ ਕੋਲ ਜੇਲ੍ਹ ਦਾ ਵਿਕਾਸ ਨਹੀਂ ਹੋਇਆ, ਬਾਕੀ ਇਹਨਾਂ ਨੇ ਪਿੰਡਾਂ ਦਾ ਵਿਕਾਸ ਕੀ ਕਰਨਾ ਇਹਨਾਂ?
ਜੀ ਬਿਲਕੁਲ, ਜਿਹੜੀ ਆਗੂਆਂ ਦੇ ਵਿੱਚ ਰੋਸ ਵੀ ਹੈ ਨਾਲ ਜਿਹੜੇ ਇੱਥੇ ਕੰਮ ਕਰਵਾਉਣ ਵਾਸਤੇ, ਕਿਉਂਕਿ ਉਹ ਆਪਣਾ ਅੱਜ ਰੋਸ ਪ੍ਰਦਰਸ਼ਨ ਜਾਂ ਰੋਸ ਜਿਹੜਾ ਰੋਸ ਸੀ ਉਹ ਦਰਜ ਕਰਵਾਉਣ ਇੱਥੇ ਪੁੱਡਾ ਦਫ਼ਤਰ ਪੁੱਜੇ ਸੀ। ਉਹਨਾਂ ਨੇ ਆਖਿਆ ਕਿ ਪੁੱਡਾ ਦਫ਼ਤਰ ਆਪਣਾ 3-4 ਸਾਲ ਹੋਇਆ ਪਹਿਲਾਂ ਕਲੋਨੀ ਕੱਟੀ ਨੂੰ, ਉਹ ਸੜਕਾਂ ਹੀ ਨਹੀਂ ਬਣਾ ਪਾਈ ਤੇ ਨਵੀਂ ਸੜਕਾਂ ਜਿਹੜੀਆਂ ਨਵੀਆਂ ਜਾਂ ਕਲੋਨੀਆਂ ਕੱਟ ਰਹੀ ਹੈ, ਉਹਦਾ ਕਿਸ ਤਰ੍ਹਾਂ ਵਿਕਾਸ ਕੀਤਾ ਜਾਵੇਗਾ? ਕਿਉਂਕਿ ਫਿਰ ਇੱਕ ਵਾਰੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਇਹ ਤਸਵੀਰਾਂ ਜਿਹੜੀਆਂ ਹਨ ਪੁੱਡਾ ਦਫ਼ਤਰ ਨੂੰ ਜਾਂਦੀਆਂ ਹਨ, ਪਰ ਪੁੱਡਾ ਦਫ਼ਤਰ ਦਾ ਜਿਹੜਾ ਰਸਤਾ ਉਹ ਹੀ ਬੰਦ ਹੈ। ਪਰ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਕਿ ਪੁੱਡਾ ਦਫ਼ਤਰ ਜਾਂ ਲਗਭਗ ਜਨਵਰੀ ਮਹੀਨੇ ਦੇ ਕਰੀਬ ਇਹ ਦਫ਼ਤਰ ਇੱਥੇ ਬਣ ਕੇ ਤਿਆਰ ਹੋ ਗਿਆ ਜੀ ਅਤੇ ਇੱਥੇ ਜਿਹੜਾ ਸਟਾਫ ਹੈ ਉਹ ਵੀ ਇੱਥੇ ਬੈਠਣਾ ਸ਼ੁਰੂ ਹੋ ਗਿਆ ਜੀ, ਪਰ 6-7 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਇਹ ਸੜਕ ਨਹੀਂ ਬਣੀ, ਪਰ ਨਵੀਆਂ ਕਲੋਨੀਆਂ ਪੁੱਡਾ ਲਗਾਤਾਰ ਕੱਟ ਰਿਹਾ ਤੇ ਉਹਦਾ ਵਿਕਾਸ ਕਿਸ ਤਰ੍ਹਾਂ ਹੋਵੇਗਾ, ਇਹ ਤੇ ਸੋਚਣ ਵਾਲੀ ਹੀ ਗੱਲ ਹੋਵੇਗੀ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।